ਪੰਜਾਬ ਸਰਕਾਰ ਜੋ ਕਿ ਆਪਣੇ ਆਪ ਨੂੰ ਕਿਸਾਨ ਪੱਖੀ ਕਹਿੰਦੀ ਹੈ, ਉਸੇ ਦੇ ਸੂਬੇ ਦੇ ਵਿੱਚ ਕਿਸਾਨ ਬੇਹੱਦ ਪਰੇਸ਼ਾਨ ਨੇ। ਦਰਅਸਲ ਝੋਨੇ ਦੀ ਅਦਾਇਗੀ, ਜਿਸ ਨੂੰ ਕਿ ਕਿਹਾ ਗਿਆ ਸੀ ਕਿ 72 ਘੰਟਿਆਂ ਦੇ ਵਿੱਚ ਇਸ ਦੀ ਅਦਾਇਗੀ ਕੀਤੀ ਜਾਵੇਗੀ, ਪਿਛਲੇ ਕਈ ਦਿਨਾਂ ਤੋਂ ਅਦਾਇਗੀ ਕਿਸਾਨਾਂ ਨੂੰ ਨਹੀਂ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਕਿਸਾਨ ਬੇਹੱਦ ਪਰੇਸ਼ਾਨ ਨੇ। ਸਰਕਾਰ ਵੱਲੋਂ ਕਿਸਾਨਾਂ ਨੂੰ ਅਦਾਇਗੀ ਦੇ ਲਈ 72 ਘੰਟਿਆਂ ਦੇ ਅੰਦਰ ਅੰਦਰ ਅਦਾਇਗੀ ਕਰਨ ਦਾ ਦਾਅਵਾ ਤਾਂ ਕੀਤਾ ਗਿਆ ਸੀ, ਪਰ ਦਾਅਵਿਆਂ ਦੀ ਇੱਕ ਵਾਰ ਫਿਰ ਤੋਂ ਫੂਕ ਨਿਕਲੀ ਹੈ। ਕਿਸਾਨ ਬੇਹੱਦ ਪਰੇਸ਼ਾਨ ਨੇ ਕਿਉਂਕਿ ਕਈ ਦਿਨ ਬੀਤ ਚੁੱਕੇ ਨੇ, 20 ਅਕਤੂਬਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਇੱਕ ਵੀ ਰੁਪਏ ਦੀ ਅਦਾਇਗੀ ਨਹੀਂ ਕੀਤੀ ਗਈ ਹੈ। ਅਦਾਇਗੀ ਨਾ ਹੋਣ ਕਾਰਨ ਜਿੱਥੇ ਆੜ੍ਹਤੀ ਪਰੇਸ਼ਾਨ ਨੇ, ਉੱਥੇ ਹੀ ਕਿਸਾਨਾਂ ਨੂੰ ਪੈਸੇ ਨਾ ਮਿਲਣ ਕਰਕੇ ਕਣਕ ਦੀ ਬਿਜਾਈ ਦੇ ਉੱਤੇ ਵੀ ਖਾਸਾ ਅਸਰ ਪੈ ਰਿਹਾ ਹੈ। ਬਾਦਲ ਸਰਕਾਰ ਜੋ ਕਿ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦੀ ਹੈ, ਪਰ ਕਿਸਾਨ ਬੇਹੱਦ ਨਾਖੁਸ਼ ਨੇ ਪੰਜਾਬ ਵਿੱਚ।
ਸਾਡੇ ਲਗਭਗ 2 ਹਫ਼ਤੇ ਤੋਂ ਕੋਈ Payment ਨਹੀਂ ਆਈ ਹੈਗੀ। ਸੈਂਟਰ ਗੌਰਮੈਂਟ ਔਰ ਪੰਜਾਬ ਸਟੇਟ ਗੌਰਮੈਂਟ ਦਾ ਡਿਸਪਿਊਟ ਹੈ ਉਸ ਦੇ ਵਿੱਚ ਪੁਰਾਣੇ ਫੰਡਸ ਕਰਕੇ, ਤੇ ਸੈਂਟਰ ਗੌਰਮੈਂਟ ਨੇ ਸੈਕਿੰਡ ਜਿਹੜੀ ਇੰਸਟਾਲਮੈਂਟ ਹੈ ਸੀਸੀ ਲਿਮਟ ਦੀ ਪੰਜਾਬ ਸਰਕਾਰ ਦੀ 10,000 ਕਰੋੜ ਰੁਪਏ ਦੀ, ਉਹ ਰੋਕੀ ਹੋਈ ਹੈ। ਇਸ ਕਰਕੇ ਪੰਜਾਬ ਸਰਕਾਰ ਵੀ ਅੱਗੇ ਦੇਣ 'ਤੇ ਅਸਮਰਥ ਹੈ। ਅਸੀਂ ਆੜ੍ਹਤੀ ਲੋਕ ਅੱਗੇ ਕਿਸਾਨਾਂ ਨੂੰ Payment ਦੇਣ ਦੇ ਵਿੱਚ ਅਸਮਰਥ ਹੈ। ਸਾਡੇ ਹੱਥ ਖੜ੍ਹੇ ਆ, ਜਿੰਨਾ ਕਿ ਸਾਡੇ ਕੋਲ ਆਪਣੇ ਫੰਡ ਸੀਗੇ ਅਸੀਂ ਜੀ ਕਿਸਾਨਾਂ ਨੂੰ Payment ਕਰਤੀ, ਹੁਣ ਅੱਗੇ ਬਿਲਕੁਲ ਪੇਮੈਂਟਸ ਠੱਪ ਹੈ।
Payment ਅਸੀਂ ਜ਼ਿਮੀਂਦਾਰਾਂ ਨੂੰ ਕਰੀ ਚੁੱਕੇ ਹਾਂ ਤੇ ਗੌਰਮੈਂਟ ਵੱਲੋਂ ਕੋਈ Payment ਨਹੀਂ ਆਈ 25 ਤਰੀਕ ਤੋਂ ਬਾਅਦ ਅੱਜ ਤੱਕ। ਜ਼ਿਮੀਂਦਾਰਾਂ ਨੇ ਬਿਜਾਈ ਵਗੈਰਾ ਕਰਨੀ ਹੈ, ਸਾਰਾ ਕੁਝ ਕਰਨੀ ਹੈ। ਅਸੀਂ ਵੀ ਗਾਹਾਂ ਚਲੋ ਬੈਂਕਾਂ ਦੀਆਂ ਲਿਮਟਾਂ ਵਗੈਰਾ ਜਿਹੜਾ ਲੋਕਾਂ ਨੇ ਦੇਣੀਆਂ ਉਹ ਦੇਣੀਆਂ ਹੁੰਦੀਆਂ। ਜਿਹੜੀ 72 ਘੰਟੇ ਬਾਅਦ ਜੇ ਸਰਕਾਰ Payment ਨੂੰ ਕਹਿ ਰਹੀ ਹੈ, ਉਹ ਵੀ ਸਾਨੂੰ 15 ਦਿਨਾਂ ਬਾਅਦ ਹੋਈ ਹੈ।